ਆ ਗਈ ਭੈਣੇ?
ਹਾਂ।
ਹੋਰ ਕਿਵੇਂ ਆ?
ਵਧੀਆ।
ਭਾਬੀ ਠੀਕ ਸੀ?
ਠੀਕ ਠਾਕ, ਤੂੰ ਦੱਸ।
ਬਸ ਠੀਕ ਹੈ। ਪਾਣੀ ਲਿਆਵਾਂ ਭੈਣੇ?
ਨਾ ਨਾ ਭੈਣੇ, ਪਾਣੀ ਤਾਂ ਨਹੀਂ ਪੀਣਾ। ਉਹ ਰਸਤੇ 'ਚ ਨਾ ਛਬੀਲ ਜੀ ਲੱਗੀ ਹੋਈ ਸੀ, ਮੈਂ ਉੱਥੇ ਪੀ ਆਈ ਪਾਣੀ ਤਾਂ।
ਅੱਛਾ, ਫਿਰ ਮੈਨੂੰ ਐਂ ਦੱਸ ਵੀ ਭਾਬੀ ਨੂੰ ਹੋਇਆ ਕੀ ਸੀ? ਕੱਲ ਤਾਂ ਵੀਰੇ ਨੇ ਭਾਜੜਾਂ ਹੀ ਪਾਤੀਆਂ ਵੀ ਹੁਣੀ ਆ ਜਾ।
ਨਹੀਂ, ਹੋਣਾ ਕੀ ਸੀ, ਬੀਪੀ ਵੱਧ ਗਿਆ, ਉਹ ਹੋ ਗਈ ਗੁੰਮ। ਭਾਈ ਘਬਰਾ ਗਿਆ, ਮੈਨੂੰ ਕਹਿੰਦਾ ਹੁਣੀ ਇਸੇ ਟਾਈਮ ਆ ਜਾ, ਉਹ ਲੈ ਕੇ ਜਾਣੀ ਆ ਹਸਪਤਾਲ।
ਵੀ ਪਹਿਲਾਂ ਵੀ ਫਿਰ ਕਦੀ ਵਧਿਆ ਬੀਪੀ?
ਨਹੀਂ ਕਾਹਨੂੰ, ਪਹਿਲਾਂ ਤਾਂ ਕਦੇ ਵਧਿਆ ਨਹੀਂ ਸੀ, ਪਹਿਲਾਂ ਤਾਂ ਘਟ ਜਾਂਦਾ ਸੀ। ਉਹ ਐਤਕੀ ਵੱਧ ਗਿਆ, ਉਹ ਤਾਂ ਹੀ ਘਬਰਾ ਗਿਆ। ਜਦੋਂ ਭੈਣੇ ਪਹਿਲੀ ਵਾਰੀ ਕੋਈ ਇਹੋ ਜਿਹਾ ਚਾਂਸ ਦੇਖੇ ਨਾ, ਫਿਰ ਕੋਈ ਸੁੱਝਦਾ ਹੀ ਨਹੀਂ ਹੁੰਦਾ ਵੀ ਕੀ ਕਰੀਏ।
ਹਾਂ ਭੈਣੇ, ਇਹ ਤਾਂ ਹੈ। ਮੈਨੂੰ ਵੀ ਬੜਾ ਫਿਕਰ ਸੀ। ਮੈਂ ਤਾਂ ਤੈਨੂੰ ਦੋ ਤਿੰਨ ਵਾਰੀ ਫੋਨ ਕੀਤਾ ਸੀ, ਪਰ ਤੇਰਾ ਫੋਨ ਤਾਂ ਬੰਦ ਹੁੰਦਾ ਸੀ। ਕੀ ਗੱਲ, ਤੂੰ ਚਾਰਜ ਨਹੀਂ ਕਰਕੇ ਲੈ ਕੇ ਗਈ ਸੀ?
ਨਹੀਂ, ਤੈਨੂੰ ਪਤਾ ਤਾਂ ਹੈ, ਵੀਰੇ ਨੇ ਤਾਂ ਇੰਨੀ ਕਾਹਲੀ ਕਰਤੀ ਵੀ ਹੁਣੀ ਆ ਜਾ। ਮੈਂ ਫੋਨ ਐਂ ਲੈ ਗਈ ਚੱਕ ਕੇ, ਚਾਰਜਰ ਵੀ ਮੈਂ ਉਰੀ ਭੁੱਲ ਗਈ। ਉੱਥੇ ਜਾ ਕੇ ਮੈਨੂੰ ਐ ਨਹੀਂ ਆਇਆ ਵੀ ਮੈਂ ਕਿਸੇ ਦਾ ਚਾਰਜ ਲੈ ਕੇ ਉਹ ਲਾ ਲਵਾਂ, ਕਿਉਂਕਿ ਚਾਂਸ ਇਹੋ ਜਿਹਾ ਬਣਿਆ ਹੋਇਆ ਸੀ। ਆ ਫੋਨ ਚਾਰਜ ਕਰਨਾ ਤਾਂ ਦਿਮਾਗ ਚੋਂ ਹੀ ਨਿਕਲ ਗਿਆ।
ਮੇਰੇ ਕੋਲ ਤਾਂ ਵੀਰੇ ਦਾ ਨੰਬਰ ਵੀ ਨਹੀਂ ਸੀ ਵੀ ਜਿਹੜਾ ਮੈਂ ਵੀਰੇ ਨੂੰ ਫੋਨ ਕਰਕੇ ਪਤਾ ਲੈ ਲੈਂਦੀ। ਫਿਰ ਮੈਂ ਕਿਹਾ ਚੱਲ ਆਪ ਹੀ ਦੇਖ ਕੇ ਕਰ ਲੂਗੀ, ਤੂੰ ਕੀਤਾ ਹੀ ਨਾ।
ਤੈਨੂੰ ਦੱਸੀ ਤਾਂ ਜਾਨੀ ਆ ਕਿ ਦਿਮਾਗ ਨੇ ਕੰਮ ਹੀ ਨਹੀਂ ਕੀਤਾ। ਚੱਲ ਛੱਡ, ਹੁਣ ਉਹ ਕਿੱਥੇ ਆ ਮਹਾਰਾਣੀ? ਦਿਸਦੀ ਨਹੀਂ ਹੈਗੀ।
ਨਹੀਂ, ਇੱਥੇ ਕਿੱਥੇ ਦਿਸਣੀ ਐ, ਉਹ ਤਾਂ ਉੱਧਰ ਗਈ ਹੋਈ ਐ ਮੇਰੇ ਕੰਨੀ ਸਾਫ਼ ਸਫਾਈਆ ਕਰਨ।
ਚੱਲ ਵਧੀਆ, ਟਾਈਮ ਨਾਲ ਹੀ ਵਗ ਗਈ ਉਧਰ।